ਹਾਲੇਲੂਇਆ।
ਸੱਚਮੁੱਚ ਮੇਰੇ ਭੈਣ ਭਰਾਓ, ਜਦੋਂ ਜੀ ਵਿਸ਼ਵਾਸ ਕਰਦੇ ਆ, ਵਿਸ਼ਵਾਸ ਕਰਕੇ ਜੋ ਵੀ ਖੁਦਾ ਦੇ ਕੋਲੋਂ ਮੰਗਦੇ ਆ, ਪਰਮੇਸ਼ਵਰ ਸਾਡੀ ਹਰ ਮਨੋਕਾਮਨਾ ਨੂੰ ਕੀ ਕਰਦਾ ਵਾ? ਪੂਰਾ ਕਰਦਾ ਵਾ।
ਪੂਰੀਆਂ ਕਰਦਾ।
ਹਾਲੇਲੂਇਆ, ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ।
ਵੀ ਪਰਮੇਸ਼ਵਰ ਆਪਣੇ ਦਾਸ ਦੇ ਸ਼ਬਦਾਂ ਨੂੰ ਕਦੇ ਵਿਅਰਥ ਨਹੀਂ ਜਾਣ ਦਿੰਦਾ। ਤੇ ਜੋ ਉਹਦੇ ਦਾਸ ਲੋਕ ਬੋਲ ਦਿੰਦੇ ਹਨ, ਪਰਮੇਸ਼ਵਰ ਉਹਨਾਂ ਸ਼ਬਦਾਂ ਨੂੰ ਕੀ ਕਰਦਾ ਵਾ? ਪੂਰਾ ਕਰਦਾ ਹੈ।
ਪੂਰੀਆਂ ਕਰਦਾ।
ਕਿਉਂਕਿ ਦੁਆ ਕਰਾਉਣ ਵਾਲੇ ਦਾ ਦੁਆ ਕਰਨ ਵਾਲੇ ਦੋਵਾਂ ਦਾ ਵਿਸ਼ਵਾਸ ਇੱਕ ਹੋ ਜਾਵੇਗਾ ਤੇ ਪ੍ਰਭੂ ਉਹਨਾਂ ਦੇ ਜੀਵਨ 'ਚ ਉਹੀ ਕੰਮ ਕਰੇਗਾ ਜੋ ਉਹਨਾਂ ਦੇ ਦਿਲ ਦੀ ਆਸ ਹੋਵੇਗੀ। ਹਾਲੇਲੂਇਆ।
ਹਾਲੇਲੂਇਆ।
ਇਸੇ ਤਰ੍ਹਾਂ ਇਸ ਬੇਟੀ ਨੇ ਵੀ ਆਪਣੇ ਵਿਸ਼ਵਾਸ ਰੱਖ ਕੇ ਖੁਦਾ ਦੇ ਦਾਸ ਨੂੰ ਦੁਆ ਕਰਾਉਂਦੀ ਰਹੀ। ਸਵੇਰੇ ਵੀ ਦੁਆ ਕਰਾਉਂਦੀ, ਸ਼ਾਮ ਨੂੰ ਵੀ ਦੁਆ ਕਰਾਉਂਦੀ। ਜਦ ਵੀ ਟੈਸਟ ਕਰਾਉਣ ਜਾਣਾ, ਉਦੋਂ ਵੀ ਰੱਬ ਦੇ ਦਾਸ ਨੂੰ ਦੁਆ ਕਰਾ ਕੇ ਜਾਂਦੀ ਰਹੀ ਆ। ਤੇ ਦੁਆ ਦੇਖੋ ਕਿੰਨੇ ਵਿਸ਼ਵਾਸ ਨਾਲ ਕਰਾਉਂਦੀ ਰਹੀ। ਪ੍ਰਭੂ ਨੇ ਇਹਦਾ ਵਿਸ਼ਵਾਸ ਦੇਖ ਕੇ ਇਹਨਾਂ ਦੀ ਹਰ ਤਰ੍ਹਾਂ ਮਦਦ ਸਹਾਇਤਾ ਕੀਤੀ ਹੈ। ਇਸ ਬੱਚੇ ਨੂੰ ਸੰਭਾਲ ਕੇ ਰੱਖਿਆ ਹੈ, ਇਸ ਬੇਟੀ ਨੂੰ ਸੰਭਾਲ ਕੇ ਰੱਖਿਆ ਹੈ। ਅਸੀਂ ਪ੍ਰਭੂ ਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਨੇ ਸੱਚਮੁੱਚ ਇਸ ਜੋ ਬੇਟੀ ਦਾ ਵਿਸ਼ਵਾਸ ਨੂੰ ਮਜ਼ਬੂਤ ਕੀਤਾ ਬਰਕਤ ਦੇ ਕੇ, ਤੇ ਪਰਮੇਸ਼ਰ ਚਾਹੁੰਦਾ ਕਿ ਇਹਦੇ ਦੁਆਰਾ ਹੋਰ ਲੋਕ ਵੀ ਬਚਾਏ ਜਾਣ।
ਪੈਸਾ ਵੀ ਬਚਾਇਆ,
ਜਦੋਂ ਪ੍ਰਭੂ ਕਿਸੇ ਦੇ ਜੀਵਨ 'ਚ ਕੰਮ ਕਰਦਾ ਹੈ, ਜਦੋਂ ਗਵਾਹੀ ਦਿੰਦੇ ਹਨ, ਤੇ ਪ੍ਰਭੂ ਇਹੀ ਚਾਹੁੰਦਾ ਕਿ ਉਹਦੀ ਗਵਾਹੀ ਸੁਣ ਕੇ ਦੂਸਰੇ ਲੋਕ ਕੀ ਕਰਨ?
ਬਚਾਇਆ ਜਾਵੇ।
ਵਿਸ਼ਵਾਸ ਕਰਨ। ਜਿਸ ਜਗ੍ਹਾ ਤੇ ਵਿਸ਼ਵਾਸ ਹੈ, ਉਸ ਜਗ੍ਹਾ ਤੇ ਸਾਡੇ ਉੱਪਰ ਕੀ ਹੋ ਜਾਂਦੀ ਹੈ? ਕਿਰਪਾ ਹੋ ਜਾਂਦੀ ਹੈ। Hallelujah, hallelujah.
hallelujah, Hallelujah,
ਆਓ ਅਸੀਂ ਪਵਿੱਤਰ ਬਚਨ ਦੇ ਵਿੱਚ ਪੜਾਂਗੇ। ਅੱਜ ਸਭ ਸਭ ਜਾਣੇ ਜਾਣਦੇ ਹਾਂ ਕਿ ਅੱਜ ਦਾ ਦਿਨ ਬਹੁਤ ਇੱਕ ਮਹਾਨ ਦਿਨ ਹੈ, ਬਹੁਤ ਇੱਕ ਕੁਰਬਾਨੀ ਦਾ ਦਿਨ ਵਾ, ਜਿਸ ਦਿਨ ਪਰਮੇਸ਼ਵਰ ਨੇ ਆਪਣੀ ਕੁਰਬਾਨੀ ਦੇ ਕੇ ਸਾਨੂੰ ਕੀ ਕੀਤਾ? ਉਹਨੇ ਆਜ਼ਾਦ ਕੀਤਾ। Hallelujah, hallelujah.
hallelujah, Hallelujah.
ਸੋ ਜਿਹੜੇ ਪਾਪ ਅਸੀਂ ਕੀਤੇ, ਜਿਹੜੇ ਗੁਨਾਹ ਅਸੀਂ ਕੀਤੇ, ਜਿਹੜੇ ਅਸੀਂ ਬੁਰਾ ਵੇਖਿਆ ਜਾਂ ਅਸੀਂ ਬੁਰੀ ਚਾਲ ਚੱਲੀ ਜਾਂ ਸਾਥੋਂ ਕੋਈ ਬੁਰਾ ਕੰਮ ਹੋਇਆ, ਸਾਡੇ ਸਾਰੇ ਪਾਪਾਂ ਦਾ ਭਾਰ ਪਰਮੇਸ਼ਵਰ ਨੇ ਆਪਣੇ ਉੱਪਰ ਲੈ ਲਿਆ, ਤਾਂ ਕਿ ਉਸ ਜੋ ਭਾਰ ਪਰਮੇਸ਼ਵਰ ਨੇ ਆਪਣੇ ਉੱਪਰ ਲਿਆ, ਉਸ ਤੋਂ ਕੀ ਹੋ ਗਿਆ? ਹੁਣ ਆਜ਼ਾਦ ਹੋ ਗਿਆ। ਉਹ ਭਾਰ ਸਾਡੇ ਉੱਪਰ ਪੈਣਾ ਸੀ, ਪਰ ਪ੍ਰਭੂ ਨੇ ਸਾਡੀ ਮਾਂ ਦੀ ਕੁੱਖ ਦੇ ਆਉਣ ਤੋਂ ਪਹਿਲਾਂ ਹੀ ਸਾਡੇ ਭਾਰ ਆਪਣੇ ਉੱਪਰ ਚੁੱਕ ਲਏ, ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਪਾਪ ਪਰਮੇਸ਼ਰ ਨੇ ਆਪਣੇ ਉੱਪਰ ਲਏ ਸੀ, ਉਹਨਾਂ ਪਾਪਾਂ ਤੋਂ ਅਸੀਂ ਤੋਬਾ ਕਰ ਸਕੀਏ, ਉਹਨਾਂ ਪਾਪਾਂ ਤੋਂ ਅਸੀਂ ਆਜ਼ਾਦ ਹੋ ਸਕੀਏ, ਉਹਨਾਂ ਪਾਪਾਂ ਤੋਂ ਅਸੀਂ ਮੁਕਤ ਹੋ ਸਕੀਏ।
ਉਠਾ ਲਏ ਸੀ।
Hallelujah, hallelujah.
hallelujah, ਹਾਲੇਲੂਇਆ।
ਇਸ ਪਵਿੱਤਰ ਵਚਨ ਦੇ ਵਿੱਚ ਪੜਾਂਗਾ ਮੱਤੀ ਦੀ ਇੰਜੀਲ ਛੱਬੀ ਬਾਬ ਉਹਦਾ ਸਤਾਰਾਂ ਤੋਂ ਪੜਾਂਗਾ, ਕਿਉਂਕਿ ਜਦੋਂ ਪਰਮੇਸ਼ਵਰ ਫੜਾਇਆ ਗਿਆ ਸੀ, ਫੜਾਇਆ ਗਿਆ ਤੋਂ ਪਹਿਲਾਂ ਪਰਮੇਸ਼ਵਰ ਨੇ ਪ੍ਰਭੂ ਭੋਜ ਦੀ ਬੰਦਗੀ ਆਪਣੇ ਚੇਲਿਆਂ ਦੇ ਨਾਲ ਕੀਤੀ ਸੀ। ਹਾਲੇਲੂਇਆ, ਹਾਲੇਲੂਇਆ। ਆਓ ਸਤਾਰਾਂ ਤੋਂ ਸ਼ੁਰੂ ਕरें, ਪੜਾਂਗੇ ਵਚਨ ਦੇ ਵਿੱਚੋਂ।
ਪਰਤੀਰੀ ਰੋਟੀ ਦੇ ਤਿਉਹਾਰ ਦੇ ਪਹਿਲੇ ਦਿਨ ਚੇਲਿਆਂ ਨੇ ਯਿਸੂ ਕੋਲ ਆਣ ਕੇ ਆਖਿਆ, ਤੂੰ ਕਿੱਥੇ ਚਾਹੁੰਦਾ ਹੈ ਜੋ ਅਸੀਂ ਤੇਰੇ ਖਾਣ ਲਈ ਫਸਾਹ ਤਿਆਰ ਕਰੀਏ? ਤਾਂ ਉਹਨੇ ਕਿਹਾ, ਸ਼ਹਿਰ ਵਿੱਚ ਫਲਾਣੇ ਕੋਲ ਜਾ ਕੇ ਉਹਨੂੰ ਕਹੋ ਕਿ ਗੁਰੂ ਆਖਦਾ ਹੈ, ਮੇਰਾ ਵੇਲਾ ਨੇੜੇ ਆ ਆ ਗਿਆ ਹੈ, ਮੈਂ ਆਪਣੇ ਮੈਂ ਆਪਣੇ ਨਾਲ ਚੇਲਿਆਂ ਨਾਲ ਤੇਰੇ ਘਰ ਪਸਾਹ ਦਾ ਤਿਆਰ ਕਰਾਂਗਾ। ਚੇਲਿਆਂ ਨੇ ਜਿਸ ਤਰ੍ਹਾਂ ਯੀਸ਼ੂ ਨੇ ਉਹਨਾਂ ਨੂੰ ਹੁਕਮ ਦਿੱਤਾ ਸੀ, ਉਸ ਤਰ੍ਹਾਂ ਕੀਤਾ ਅਤੇ ਪਸਾਹ ਦਾ ਤਿਆਰ ਕੀਤਾ।
ਹਾਲੇਲੂਇਆ, ਹਾਲੇਲੂਇਆ। ਦੇਖੋ, ਪਰਮੇਸ਼ਵਰ ਇਸ ਜਗ੍ਹਾ ਤੇ ਪ੍ਰਭੂ ਭੋਜ ਦੀ ਬੰਦਗੀ ਆਪਣੇ ਚੇਲਿਆਂ ਦੇ ਨਾਲ ਧਰਤੀ ਉੱਪਰ ਕਰਕੇ ਗਿਆ ਕਿ ਪਰਮੇਸ਼ਰ ਨੂੰ ਪਤਾ ਸੀ ਮੇਰਾ ਸਮਾਂ ਹੁਣ ਨੇੜੇ ਆ ਗਿਆ। ਪਰਮੇਸ਼ਰ ਨੂੰ ਪਤਾ ਕਿ ਮੇਰਾ ਸਮਾਂ ਹੁਣ ਕੀ ਆ ਗਿਆ ਵਾ? ਨੇੜੇ ਆ ਗਿਆ ਵਾ। ਕਿਉਂਕਿ ਇਸ ਰਸਮ ਖੁਦਾ ਨੇ ਆਪਣੇ ਚੇਲਿਆਂ ਦੇ ਨਾਲ ਵੀ ਪੂਰੀ ਕੀਤੀ ਤੇ ਆਪਣੇ ਚੇਲਿਆਂ ਨੂੰ ਕਿਹਾ ਕਿ ਤੁਸੀਂ ਫਲਾਣੇ ਫਲਾਣੇ ਜਗ੍ਹਾ ਤੇ ਜਾਓ, ਉਸ ਜਗ੍ਹਾ ਤੇ ਕਹੋ ਕਿ ਪਰਮੇਸ਼ਰ ਕਹਿ ਰਿਹਾ ਕਿ ਮੇਰਾ ਸਮਾਂ ਨੇੜੇ ਆ ਗਿਆ ਤੇ ਉਸ ਜਗ੍ਹਾ ਤੇ ਅਸੀਂ ਪਸਾਹ ਦਾ ਤਿਉਹਾਰ ਮਨਾਈਏ। ਹਾਲੇਲੂਇਆ, ਹਾਲੇਲੂਇਆ। ਅੱਗੇ ਖੁਦਾ ਦੇ ਵਚਨ 'ਚ ਲਿਖਿਆ ਹੈ,
ਜਦ ਸੰਝ ਹੋਈ ਤਾਂ ਉਹ ਬਾਰਾਂ ਚੇਲੇ ਸਣੇ ਬੈਠ ਬੈਠਾ ਖਾਂਦਾ ਸੀ ਅਤੇ ਜਦ ਉਹ ਖਾ ਰਹੇ ਸਨ, ਉਸ ਨੇ ਆਖਿਆ, ਮੈਂ ਤੁਹਾਨੂੰ ਸੱਚ ਆਖਦਾ ਹਾਂ ਜੋ ਤੁਹਾਡੇ ਵਿੱਚ ਇੱਕ ਮੈਨੂੰ ਫੜਵਾਵੇਗਾ।
ਹਾਲੇਲੂਇਆ, ਹਾਲੇਲੂਇਆ। ਦੇਖੀਏ, ਇੱਥੇ ਇਸ ਨਾਲ ਸੰਝ ਤਾਂ ਹੋਈ ਤਾਂ ਬਾਰਾਂ ਚੇਲੇ ਬੈਠੇ ਖਾਂਦੇ, ਪਰਮੇਸ਼ਰ ਦੇ ਨਾਲ ਉਹਦੇ ਚੇਲੇ ਵੀ ਬੈਠ ਗਏ। ਤਾਂ ਪ੍ਰਭੂ ਨੇ ਚੇਲੇ ਨੂੰ ਕਿਹਾ, ਮੈਂ ਤੁਹਾਨੂੰ ਉਹ ਖਾ ਰਹੇ ਸਨ, ਉਸ ਨੇ ਆਖਿਆ, ਮੈਂ ਤੁਹਾਨੂੰ ਸੱਚ ਆਖਦਾ ਹਾਂ, ਜੋ ਤੁਹਾਡੇ ਵਿੱਚੋਂ ਇੱਕ ਮੈਨੂੰ ਫੜਵਾਵੇਗਾ। ਉਹ ਦੇਖੋ, ਬਾਰਾਂ ਚੇਲੇ ਖੁਦਾ ਦੇ ਨਾਲ ਬੈਠੇ ਹੋਏ ਸੀ ਤੇ ਬਾਰਾਂ ਦੇ ਵਿੱਚੋਂ ਇਹ ਕਹਿ ਰਿਹਾ ਖੁਦਾ ਬਾਰਾਂ ਦੇ ਵਿੱਚ ਹੀ ਕਿ ਤੁਹਾਡੇ ਵਿੱਚੋਂ ਇੱਕ ਜਣਾ ਮੈਨੂੰ ਕੀ ਕਰੇਗਾ? ਫੜਾਵੇਗਾ। ਹਾਲੇਲੂਇਆ, ਹਾਲੇਲੂਇਆ। ਉਹ ਜਦੋਂ ਪਰਮੇਸ਼ਵਰ ਨੇ ਇੰਨੀ ਗੱਲ ਬੋਲੀ ਆਪਣੇ ਚੇਲਿਆਂ ਨੂੰ, ਅੱਗੇ ਖੁਦਾ ਦੇ ਵਚਨ ਦੇ ਵਿੱਚ ਲਿਖਿਆ ਹੈ,
ਤਾਂ ਉਹ ਬਹੁਤ ਉਦਾਸ ਹੋਏ ਅਤੇ ਹਰੇਕ ਉਹਨੂੰ ਆਖਣ ਲੱਗੇ, ਪ੍ਰਭੂ ਜੀ, ਕੀ ਮੈਂ ਹਾਂ? ਉਹਨੇ ਉੱਤਰ ਦਿੱਤਾ, ਜਿਹਨੇ ਮੇਰੇ ਨਾਲ ਕਟੋਰੇ ਵਿੱਚ ਹੱਥ ਪਾਇਆ ਹੈ, ਉਹ ਮੈਨੂੰ ਫੜਵਾਵੇਗਾ।
ਹਾਲੇਲੂਇਆ। ਹਾਲੇਲੂਇਆ। ਦੇਖੋ, ਜਦੋਂ ਪਰਮੇਸ਼ਵਰ ਨੇ ਇੰਨੀ ਗੱਲ ਆਖੀ ਕਿ ਤੁਹਾਡੇ ਵਿੱਚੋਂ ਇੱਕ ਜਣਾ ਮੈਨੂੰ ਫੜਵਾਵੇਗਾ, ਉਸ ਦਾ ਚੇਲੇ ਆਪਸ ਵਿੱਚ ਕਹਿਣ ਲੱਗੇ, ਕੀ ਉਹ ਮੈਂ ਵਾਂ ਜਿਹਨੂੰ ਪਰਮੇਸ਼ਵਰ ਨੂੰ ਫੜਾਉਣਾ? ਕੀ ਉਹ ਮੈਂ ਵਾਂ ਪਰਮੇਸ਼ਵਰ ਨੂੰ ਫੜਾਉਣਾ? ਪਰ ਪਰਮੇਸ਼ਵਰ ਉਸ ਜਗ੍ਹਾ ਤੇ ਉਹਨਾਂ ਨੂੰ ਇੱਕ ਨਿਸ਼ਾਨ ਦੱਸਦਾ ਜਿਹੜਾ ਉਹਨੂੰ ਕੀ ਕਰੇਗਾ? ਫੜਾਵੇਗਾ। ਹਾਲੇਲੂਇਆ, ਹਾਲੇਲੂਇਆ। ਤੇ ਜਦੋਂ ਪਰਮੇਸ਼ਵਰ ਉਹਨਾਂ ਨੂੰ ਨਿਸ਼ਾਨ ਦੱਸਿਆ ਇੱਕ ਕਿ ਜਿਹੜਾ ਮੈਨੂੰ ਫੜਾਵੇਗਾ, ਉਹਨੇ ਉੱਤਰ ਦੇ ਕੇ ਜਿਹੜਾ ਮੇਰੇ ਨਾਲ ਕਟੋਰੇ ਵਿੱਚ ਹੱਥ ਪਾਵੇਗਾ, ਉਹੀ ਮੈਨੂੰ ਫੜਵਾਵੇਗਾ। ਹਾਲੇਲੂਇਆ, ਹਾਲੇਲੂਇਆ। ਦੇਖੀਏ, ਖੁਦਾ ਨੂੰ ਆਪਣੇ ਸਲੀਬੀ ਦਿਨ ਤੋਂ ਪਹਿਲਾਂ ਹੀ ਆਪਣੇ ਚੇਲਿਆਂ ਨੂੰ ਦੱਸ ਦਿੱਤਾ ਸੀ ਕਿ ਮੈਨੂੰ ਤੁਹਾਡੇ ਵਿੱਚੋਂ ਇੱਕ ਜਣਾ ਫੜਾਵੇਗਾ ਤੇ ਉਹੀ ਮੈਨੂੰ ਫੜਾਵੇਗਾ ਜਿਹਦਾ ਹੱਥ ਮੇਰੇ ਕਟੋਰੇ ਦੇ ਵਿੱਚ ਹੋਵੇਗਾ। ਹਾਲੇਲੂਇਆ, ਹਾਲੇਲੂਇਆ। ਹੁਣ ਦੇਖੀਏ, ਖੁਦਾ ਦੀ ਸੰਗਤੀ ਕਰਦੇ ਹੋਏ ਕੇਵਲ ਅਸੀਂ ਵੀ ਖੁਦਾ ਨੂੰ ਫੜਾਉਣ ਵਾਲੇ ਬਣ ਜਾਂਦੇ ਹਾਂ। ਹਾਲੇਲੂਇਆ। ਸਾਡੇ ਮਨ ਦੇ ਵਿੱਚ ਚੜ ਕੇ ਵੈਰੀ ਵਾਸ ਕਰ ਜਾਂਦਾ ਸੀ। ਖੁਦਾ ਦੇ ਨਾਲ ਸਹੀ ਤਰੀਕੇ ਨਾਲ ਚੱਲਦੇ ਆ, ਪਰ ਫਿਰ ਵੀ ਸਾਡੇ ਮਨ ਦੇ ਵਿੱਚ ਇਹੋ ਜਿਹੀ ਸ਼ੈਤਾਨ ਚਾਲ ਚੱਲ ਜਾਂਦਾ ਕਿ ਅਸੀਂ ਉਸ ਰਸਤੇ ਤੋਂ ਕੀ ਹੋ ਜਾਂਦੇ ਆ? ਭੁੱਲ ਜਾਂਦੇ ਆ। ਹਾਲੇਲੂਇਆ, ਹਾਲੇਲੂਇਆ।
ਇਸੇ ਤਰ੍ਹਾਂ ਅਲੀਸ਼ਾ ਨਬੀ ਦਾ ਚੇਲਾ ਵੀ, ਜਿਹੜਾ ਗਿਹਾਜੀ ਸੀ, ਉਹ ਵੀ ਖੁਦਾ ਦੇ ਦਾਸ ਦੇ ਨਾਲ ਨਾਲ ਰਹਿੰਦਾ ਸੀ, ਪਰਮੇਸ਼ਰ ਦੇ ਵਚਨ ਦੀ ਗੱਲ ਹਰ ਮੰਨਦਾ ਸੀ। ਉਹਦੇ ਮਨ ਦੇ ਵਿੱਚ ਲਾਲਚ ਆ ਕੇ ਤੇ ਉਹ ਸਰਾਪ ਲੈ ਕੇ ਬਹਿ ਗਿਆ। ਹਾਲੇਲੂਇਆ, ਹਾਲੇਲੂਇਆ। ਇਸੇ ਤਰ੍ਹਾਂ ਫਰੌਨ ਵਾਲਾ ਆਦਮੀ ਵੀ ਜਦੋਂ ਖੁਦਾ ਨੂੰ ਦੇਖਿਆ ਕਿ ਮੈਂ ਸੱਚੇ ਬੰਦੇ ਨੂੰ ਫੜਵਾਇਆ ਹੈ, ਉਹ ਵੀ ਆਪਣੇ ਜੀਵਨ 'ਚ ਕੀ ਲੈ ਬੈਠਾ ਵਾ? ਸਰਾਪ ਲੈ ਬੈਠਾ ਵਾ। ਹਾਲੇਲੂਇਆ, ਹਾਲੇਲੂਇਆ। ਦੇਖੀਏ, ਪਰਮੇਸ਼ਵਰ ਨਹੀਂ ਚਾਹੁੰਦਾ ਕਿ ਅਸੀਂ ਨਾਸ ਹੋ ਜਾਈਏ। ਪਰਮੇਸ਼ਰ ਨਹੀਂ ਚਾਹੁੰਦਾ ਕਿ ਅਸੀਂ ਨਰਕ ਦੀ ਅੱਗ ਵਿੱਚ ਚਲੇ ਜਾਈਏ। ਇਸੇ ਕਰਕੇ ਪਰਮੇਸ਼ਰ ਸਾਡੇ ਕੰਮ ਆਪਣੇ ਉੱਪਰ ਲੈ ਲੇ, ਸਾਡੇ ਦੁੱਖ ਆਪਣੇ ਉੱਪਰ ਲੈ ਲੇ, ਤਾਂ ਕਿ ਅਸੀਂ ਆਜ਼ਾਦ ਹੋ ਜਾਈਏ। ਹਾਲੇਲੂਇਆ।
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 ਹਾਲੇਲੂਇਆ।